ਸੋ ਲਓ ਜੀ, ਕੀ ਹਾਲ ਚਾਲ ਆ ਤੁਹਾਡੇ? ਹਾਲ ਚਾਲ ਵਧੀਆ ਹੋ ਸਕਦੇ ਆ, ਪਰ ਮੇਰੇ ਬਹੁਤ ਮਾੜੇ ਆ ਹੁਣ ਬਾਈ। ਮੈਂ ਗਿਰ ਗਿਆ ਪੌੜੀ ਤੋਂ ਤੀਹ ਪੈਂਤੀ ਫੁੱਟ ਉੱਚੀ ਤੋਂ,
ਸ਼ੁਕਰ ਕਰੋ ਇਹ ਤਾਂ ਸੱਟ ਥੋੜੀ ਵੱਜੀ ਹੈ।
ਅੱਡੀ ਗਈ ਆਪਣੀ ਠੋਕਾ ਡਿੱਗਦੀ ਸਾਰੇ। ਇੰਨਾ ਕੁ ਪੇਨ ਹੋ ਰਿਹਾ ਤਾਂ ਹੁਣ ਤਾਂ ਕੁਛ ਘੱਟ ਗਿਆ, ਪਰ ਸਵੈਲਿੰਗ ਬਹੁਤ ਜ਼ਿਆਦਾ ਇਹਦੇ 'ਤੇ ਆ।
ਤੇਲ ਮਲਿਆ ਪਹਿਲਾਂ ਲੈ ਜਾਣੀ ਸਵੇਰੇ।
ਪਿੱਛੇ ਲਾ, ਪਿੱਛੇ ਸਾਫ਼ ਜਗ੍ਹਾ ਰਹਿ ਗਈ। ਥੱਲੇ ਨੂੰ, ਥੱਲੇ ਨੂੰ, ਥੱਲੇ ਨੂੰ, ਥੱਲੇ ਨੂੰ, ਅੱਡੀ ਤੇ ਲਾ ਦੇ ਥੱਲੇ। ਜੋੜ ਟੁੱਟਿਆ ਹੋਇਆ ਤਾਂ ਮੋਟਰ ਦਾ, ਮੈਂ ਚਲੋ ਜੋੜ ਲਾ ਨਾ ਤਾਰ ਦਾ ਉੱਪਰੋਂ। ਪੌੜੀ ਲੈ ਕੇ ਚੜ੍ਹ ਗਿਆ,
ਬੋਦੀ ਤਾਂ ਪੌੜੀ ਲੈ ਕੇ ਆਏ ਸੀ।
ਜੋੜ ਵੀ ਲਾਤਾ। ਛੱਡ ਦੇ ਥੋੜ੍ਹੀ ਜਿਹੀ ਹੋਰ ਵੱਧ। ਹਾਂ, ਬਸ ਅੱਧ ਤੋਂ ਵੱਧ ਅੱਧਾ ਕੇ ਉਤਰਿਆ ਤਾਂ ਹਲੇ ਅੱਧਾ ਵੀ ਨਹੀਂ ਤਾਂ ਉਤਰਿਆ, ਜਾਨੂੰ ਪੌੜੀ ਝੁੱਕ ਗਈ, ਲਿਫ ਗਈ।
ਇੰਨਾ ਸ਼ੁਕਰ ਕਰੋ
ਇਹਨੂੰ ਫੜਾ, ਤੇਰਾ ਉੱਧਰ ਹੀ ਜਾਣੀ ਆ ਤਾਂ ਟਾਈਟ ਹੋਊਗੀ ਜੇ ਉਹਨੂੰ ਫੜ ਥੱਲਿਓਂ, ਉਹ ਤੋਂ ਫੜ ਕੇ ਗੇੜਾ ਦੇ। ਹਾਂ, ਉਹ ਪੌੜੀ ਗਈ ਤਿਲਕ
ਅਜੇ ਤਾਂ ਮਾੜਾ ਜਿਹਾ ਨੇੜੇ ਤੇ
ਤਿਲਕਦੀ ਸਾਰੇ।
ਇਹ ਤਾਂ ਸ਼ੁਕਰ ਕਰੋ।
ਇਹ ਹੁਣ ਇੱਧਰ ਨੂੰ ਕੱਢੀ, ਇੱਧਰ ਨੂੰ,
ਇਹ ਤਾਂ ਇੱਕ ਹੋਰ ਲਪੇਟਣੀ ਉੱਪਰ ਹੈ ਫਿਰ।
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਹਾਂ।
ਆਪਾਂ ਗੱਠ ਨਹੀਂ ਬੰਨਣੀ ਇਹਦੇ ਤੇ ਕਿ ਬੰਨ੍ਹ ਦਈਏ?
ਬਦੋ ਬਦੀ ਬਦੋ ਬਦੀ ਚੱਲਣਾ ਬੰਨੇ ਨੂੰ ਇੱਦਾਂ ਹੀ ਛੱਡ ਦੇ।
ਬੰਨੋ ਨਾ ਗੱਠ, ਫਿਰ ਚੁੱਭੂਗੀ ਥੱਲੇ ਰਾਤ ਨੂੰ।
ਇਹ ਬਦੋ ਬਦੀ ਹੋ ਗਿਆ ਕੰਮ। ਇਹਨੂੰ ਵੀ ਰੋਲ ਬਣਾ ਲਾ, ਰੋਲ ਸੌਖਾ ਹੁੰਦਾ ਕਰਨਾ। ਹੁਣ ਇੱਥੇ ਆਪਾਂ ਨੇ ਓਮਨੀ ਜੈਲ ਲਾ ਕੇ ਓਮਨੀ ਜੈਲ ਲਾ ਕੇ ਪੱਟੀ ਕਰ ਦੇਣੀ ਆ ਇਹ ਗਰਮ, ਫਿਰ ਸੈੱਟ ਹੋ ਜੂਗਾ।
ਪਹਿਲਾਂ ਹੀ ਰੱਬ ਰੱਬ ਕਰਕੇ ਚੜੇ।
ਪੌੜੀ ਤਾਂ ਪੌੜੀ ਊਂ ਤਾਂ ਨਹੀਂ ਖੁੱਲ੍ਹੀ ਹੈਗੀ, ਉਹ ਤਾਂ ਟੁੱਟ ਗਈ ਵੈਲਡਿੰਗ। ਇੱਕ ਤਾਂ ਹੁੰਦਾ ਵੀ ਰੱਸੀ ਬੰਨੀ ਖੁੱਲ੍ਹ ਗਈ, ਉਹ ਗੱਲ ਹੁੰਦੀ ਆ ਵੱਖਰੀ।
ਸ਼ੁਕਰ ਕਰੋ ਜੇ ਮਾੜਾ ਜਿਹਾ ਨੀਵੇਂ ਤੇ ਵੀ ਕਿਤੇ ਪੂਰੇ ਉੱਪਰੋਂ ਫਿਰਦੇ, ਫਿਰ ਤਾਂ ਸਾਰਾ ਸਰੀਰ ਠੁੱਕ ਜਾਣਾ ਤਾਂ।
ਨੈਸ਼ ਬਾਈ, ਆਪਾਂ ਕਹਿ ਦਿੰਦੇ ਹਾਂ ਵੀ ਲੋਕ ਨੈਸ਼ ਆ, ਸੱਚੀ ਨੈਸ਼ ਆ ਬਾਈ। ਮੈਂ ਦੋ ਬੰਦਿਆਂ ਦਾ ਮੂੰਹ ਦੇਖ ਕੇ ਤੁਰਿਆ, ਉਹ ਦੋ ਦੇ ਦੋ ਨਹੀਂ ਲੈ ਲਿਆ। ਛੱਡ ਦੇ ਇਹਨੂੰ, ਉਰੇ ਛੱਡ ਦੇ।
ਕੁਛ ਬਸ ਜਿਵੇਂ ਕਿ ਸੱਟ ਲੱਗਣੀ ਹੈ ਜਿਹੜੀ।
ਇਹਨੂੰ ਉਰੇ ਰੱਖ, ਉਰੇ ਖਿੱਚ ਕੇ ਰੱਖ। ਆ ਡੇਢ ਦੀ ਕਦੇ ਆ।
ਮੈਂ ਤਾਂ ਤੁਹਾਨੂੰ ਕਵਾਸੀ ਰੋਟੀ ਕਿਹਾ ਤਾ ਵੀ ਉਹ ਬੰਨ ਲਓ।
ਇਹਨੂੰ ਇੱਕ ਪਾਸੇ ਉਹਦਾ ਇੱਕ ਪਾਸਾ ਰਾੜਿਆ ਹੁੰਦਾ, ਇੱਕ ਪਾਸਾ ਦੂਏ ਲੋਟ ਹੁੰਦਾ, ਉਹਨੂੰ ਇੱਕ ਪਾਸੇ ਰੋਟੀ ਕਹਿੰਦੇ ਆ।
ਸਰੋਂ ਦਾ ਹਲਦੀ ਤੇਲ ਲਾ ਦੇਣਾ ਤਾਂ ਮੰਨੇ
ਕਾੜੀ ਹੁੰਦੀ ਆ ਉਹ।
ਕਣਕ ਦੇ ਆਟੇ ਦੀ ਬਣ ਜਾਂਦੀ ਉਹਨਾਂ ਦੇ। ਅੱਛਾ ਦੀਦੀ, ਇਹ ਗੱਠ ਨਹੀਂ ਚੇਪੀ ਲਿਆ ਮੈਂ ਕਾਲੀ ਮੜੀ ਜੀ।
ਬਸ ਇਹਨੂੰ ਵਿੱਚ ਫਸਾ ਦੇ ਇੱਥੇ।
ਢਿੱਲੀ ਰਹਿਣਾ ਨੇ ਮੜੀ ਚੇਪੀ ਲਿਆਉਣ ਦਾ ਇੱਕ ਮਿੰਟ। ਚਿੱਟੀ ਉਹ ਮੁੱਕ ਗਈ ਤੇ ਆਪਣੇ ਕਿ ਲਿਆਂਤੀ ਤੀ ਨਵੀਂ।
ਚਿੱਟੀ ਟੇਪ ਹੋਊਗੀ, ਦੇਖ ਹੋਊਗੀ ਮੇਰੇ ਹਿਸਾਬ ਨਾਲ ਤਾਂ।
ਇੱਕ ਮਿੰਟ ਫੜੋ ਫਿਰ ਮਾੜਾ ਜਿਹਾ, ਮੈਂ ਦੇਖਦਾ।
ਲੈ ਕੇ ਆਊਂਗਾ, ਲੀਕੋ ਮੁੱਕ ਗਈ। ਮੈਨੂੰ ਤਾਂ ਐਂ ਤਾਂ ਵੀ ਹੈਗੀ ਆ, ਮੈਂ ਤਾਂ ਨਹੀਂ ਲਿਆਇਆ। ਨਹੀਂ ਫਸਟ ਏਡ ਕਿੱਟ ਤਾਂ ਆਪਾਂ
ਚਿਰ ਹੋ ਗਿਆ ਹੁਣ। ਅੱਗੇ ਮੇਰੇ ਕਰਦੇ ਕੁਰਦੇ ਰਹਿੰਦੇ ਤੇ ਪੈਰਾਂ 'ਚ ਤੇ ਜਾਂ
ਆਏਂ ਅੰਗੂਠਾ ਘਸਾਈ ਦੇ ਤੇ ਐਂ ਉਂਗਲੀ ਫੇਰ ਲੱਗਦੀ ਹੁੰਦੀ ਆ ਉਹ ਵੀ ਕਿੱਥੇ ਕੁ ਛੱਡਿਆ ਹੋਇਆ ਸਾਰਾ।
ਅੱਗੇ ਤਾਂ ਮੇਰੇ ਪੱਟੀ ਪੁੱਟੀ ਕਰਦੇ ਰਹਿੰਦੇ ਤੇ ਜਾਂ ਪੈਰ ਪੂਰ ਖਰਾਬ ਤਾ।
ਲੱਭ ਗਿਆ ਸਾਰਾ।
ਹੂੰ।
ਥੋੜ੍ਹੀ ਦੇਰ ਉਨੀ ਉਨੀ ਦੇੜੀ ਇੱਧਰ ਨੂੰ ਦੇ ਇਹਦੇ ਉੱਪਰ।
ਓਹੋ, ਮੈਂ ਛੁੱਟ ਗਈ ਹੈ ਨੂੰ ਚਿਹੜੇ ਦੀ ਚੱਜ ਦੀ।
ਤੂੰ ਦੇੜੀ ਜਾਂਦੀ ਆ ਨਾ, ਤੂੰ ਜ਼ਿਆਦਾ ਜ਼ਿਆਦਾ ਦੇੜਨਾ, ਉਹ 'ਚ ਹਵਾ ਪੈ ਜਾਂਦੀ ਹੁੰਦੀ ਆ।
ਅੱਛਾ,
ਉਨੀ ਉਹ ਦੇੜੀ ਦੀ ਆ।
ਕਰੋ ਹੋ ਗਿਆ।
ਹਾਂ, ਸੈਲੋ ਟੇਪ ਹੀ ਲਪੇਟਤੀ ਆਪਾਂ ਨੇ।
ਆ ਕਿੱਧਰ ਲੱਗੀ? ਕੀ ਹੁੰਦੀ ਹੈ? ਦੋ ਪਾਸੇ ਕਿਵੇਂ ਚੱਲ ਪਈ? ਅੜ ਚੋ ਇੱਕ ਮਿੰਟ,
ਠਹਿਰ ਜਾ,
ਇੱਧਰੋਂ ਕਰੋ, ਕੱਟ ਦਿੰਦੇ ਇੱਧਰੋਂ।
ਆਹ ਫੜ, ਆਹ ਕੱਟ
ਇਹ ਹੋ ਗਿਆ ਤਾਂ ਬੇਕਾਰ ਹੋ ਗਈ। ਦੁਬਾਰਾ ਚ ਇਹ ਹਵਾ ਪੈ
ਇਹਨੂੰ ਇੱਥੋਂ ਕੱਟ ਜੜ ਚੋਂ। ਥੋੜ੍ਹੀ ਛੱਡ ਕੇ ਕੱਟੀ, ਥੋੜ੍ਹੀ ਛੱਡ ਕੇ, ਫਿਰ ਸਿਰਾ ਨਹੀਂ ਲੱਭਦਾ। ਦੇਖੀ ਵਾਲਾਂ ਨੂੰ ਨਾ ਲਾ ਦੀ ਇਹ, ਜੇ ਵਾਲਾਂ ਨੂੰ ਲੱਗ ਗਈ ਸਮਝ ਲਾ ਜਾਨ ਨੂੰ ਬਣਾ ਦੂਗੀ।
ਉਹ ਕਰ ਦੂਗੀ। ਕੀ ਹੁੰਦੀ ਆ ਉਹ, ਕਹਿੰਦੇ ਹੁੰਦੇ ਆ ਵੈਕਸੀਨ।
ਵੈਕਸਿੰਗ ਵੁਕਸਿੰਗ ਤਾਂ ਬਾਅਦ ਚੋਂ ਪਤਾ ਲੱਗੂ। ਦੇ ਦੇ ਦੋ ਤਿੰਨ ਗੇੜੇ ਬਾ ਫਟਾਫਟ। ਥੋੜ੍ਹੀ ਦੇਰ ਹਵਾ ਪੈਂਦੀ ਆ, ਦੇਖ ਆਦੇ ਹਵਾ ਪੈਂਦੀ ਆ, ਉਹਦਾ ਕੀ ਫਾਇਦਾ ਫਿਰ। ਬਸ ਇੱਕ ਐਂ ਐਂ ਅੱਡੀ ਪਰ ਨੂੰ ਲਪੇਟ ਦੇ
ਬਸ। ਹਾਂ, ਹਿਲਦੀ ਨਹੀਂ।
ਇਹ ਇਹਨੂੰ ਉਹ ਕਰਦੇ, ਮੋੜ ਦੇ ਅੰਦਰ ਨੂੰ। ਥੋੜ੍ਹੀ ਹੋਰ ਦੇੜ, ਥੋੜ੍ਹੀ ਜਿਹੀ ਹੋਰ ਦੇੜ ਲਾ, ਇਹਨੂੰ ਅੰਦਰ ਨੂੰ ਮੋੜ ਦੇ। ਗਾਹਾਂ ਨੂੰ ਤੁਹਾਨੂੰ ਟੇਪ ਰੱਖਣ ਦਾ ਤਰੀਕਾ ਦੱਸਾਂ, ਸਿਰਾ ਸੌਖਾ ਲੱਭਿਆ ਹੁੰਦਾ ਹੁੰਦਾ।
ਉੱਪਰ ਕੱਪੜਾ ਤਾਂ ਨੀ ਲੈਣਾ ਦੇ।
ਹੂੰ
ਕੁੱਟਾ ਤਾਂ ਹੁਣ ਹੋਰ ਵੀ ਆਰਾਮ ਜਿਹਾ ਆ ਜਾਣਾ ਨਾ।
ਹੂੰ।